ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਜਾਰਜੱਟ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਬੜੀ ਪਿਆਰੀ ਕਲੈਕਸ਼ਨ ਹੈ, ਪਿਓਰ ਦੁਪੱਟਿਆਂ ਦੇ ਨਾਲ ਰਹਿਣਗੇ ਤੇ ਪ੍ਰਾਈਸ ਹੈਗਾ ਜਾਰਜੱਟ ਦੇ ਸੂਟਾਂ ਦਾ 2200 ਪ੍ਰਾਈਸ ਦੇ ਨਾਲ ਰਹਿਣਗੇ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੁੰਦੇ ਉਹ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਪਰਚੇਸਿੰਗ ਕਰ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ ਗਰਮੀਆਂ ਦੇ, ਜਿਵੇਂ ਪਾਰਟੀ ਵੇਅਰ ਸੂਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਸੇਲ ਗਰਮੀਆਂ ਦੇ ਵਿੱਚ ਹੁੰਦੀ ਹੈ ਜੀ ਜਾਰਜੱਟ ਦੀ। ਇੱਕ ਤਾਂ ਫਿਟਿੰਗ ਬਹੁਤ ਸੋਹਣੀ ਹੁੰਦੀ ਹੈ, ਇੱਕ ਕੱਪੜਾ ਭਖਦਾ ਨਹੀਂ ਹੈਗਾ ਬਿਲਕੁਲ ਵੀ। ਮਸਲੀਨ ਦੇ 3 ਮੀਟਰ ਦੀ ਬਾਟਮ ਦੇ ਨਾਲ ਹੋਣਗੇ ਸੂਟ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਲਾਈਟ ਗ੍ਰੀਨ ਕਲਰ ਹੈ ਜੀ, ਅੰਗੂਰੀ ਰੰਗ ਹੈ, ਲਾਈਟ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ। ਹਲਕਾ ਹਲਕਾ ਸਾਰੇ ਸੂਟਾਂ ਤੇ ਵਰਕ ਹੋਇਆ, ਆਰੀ ਵਰਕ ਵਿੱਚ ਇਹ ਦੂਜਾ ਮਸ਼ੀਨੀ ਵਰਕ ਹੋਇਆ, ਬਹੁਤ ਸੋਹਣਾ ਜ਼ਰੀ ਦਾ ਕੰਮ ਵੀ ਹੋਇਆ ਤੇ ਥ੍ਰੈਡ ਦਾ ਵਰਕ ਵੀ ਹੋਇਆ ਜੀ ਨਾਲ। ਬੜੇ ਸੋਹਣੇ ਪਿਓਰ ਜਾਰਜੱਟ ਦੇ ਵਿੱਚ ਸੂਟ ਹੋਣਗੇ ਸੈਲਫ ਦੇ ਤੇ ਮਸਲੀਨ ਦੀ ਬਾਟਮ ਰਹਿਣੀ ਹੈ ਨਾਲ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਵਰਕ, ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਪੂਰਾ ਇਹ ਵਰਕ ਕੀਤਾ ਹੋਇਆ ਪੂਰਾ। ਵਧੀਆ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ। ਬਹੁਤ ਸੋਹਣੇ ਸਰਦਾਰੀ ਸੂਟ ਰਹਿਣਗੇ ਮਸਲੀਨ ਦੀ ਮੈਚਿੰਗ ਬਾਟਮ ਦੇ ਨਾਲ। ਇਹ ਆ ਗਈ ਆਪਣੀ ਸ਼ਰਟ ਤੇ ਬਾਟਮ ਤੇ ਨਾਲ ਹੈਗੇ ਆ ਪਿਓਰ ਦੇ ਦੁਪੱਟੇ। ਬੜਾ ਸੋਹਣਾ ਕੰਟਰਾਸਟ ਹੈ ਜੀ ਇਹ ਸੂਟ ਦਾ, ਗ੍ਰੀਨ ਦੇ ਨਾਲ ਬੜਾ ਸੋਹਣਾ ਗਾਜਰੀ ਜਿਹੇ ਕਲਰ ਦਾ, ਪੀਚ ਗਾਜਰੀ ਜਿਹਾ ਰੰਗ ਹੈ ਅਲੱਗ ਜਿਹੀ, ਪਿਓਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹ ਜਿਹੜਾ ਸੂਟ ਦਿਖਾਇਆ, ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਇੱਕ ਹੋਰ ਕਲਰ ਹੈ, ਲਾਈਟ ਫਰੋਜ਼ੀ ਕਲਰ ਹੈ, ਯੈਲੋ ਦੁਪੱਟੇ ਦੇ ਨਾਲ।
ਸੈਲਫ ਦੇ ਵਿੱਚ ਰਹਿਣੀ ਹੈ ਜੀ ਜਾਰਜਟ ਦੀ ਸ਼ਰਟ, ਬਿਲਕੁਲ ਸੌਫਟ ਦੇ ਵਿੱਚ, ਤੇ ਪਿਓਰ ਮਸਲੀਨ ਦੀ ਬਾਟਮ ਹੈ। ਸ਼ਰਟ ਤੇ ਲਾਈਨਿੰਗ ਲਵਾ ਲਿਓ, ਬਾਟਮ ਤੇ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਾ ਸਕਦੇ ਹੋ। ਕਿੰਨਾ ਪਿਆਰਾ ਵਰਕ ਹੈ, ਰੈਡੀ ਹੋ ਕੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਸਾਰਾ ਹੀ ਵਰਕ ਕੀਤਾ ਹੋਇਆ ਫਰੋਜ਼ੀ ਕਲਰ ਦੇ ਵਿੱਚ। ਤੇ ਨਾਲ ਹੈਗਾ ਦੁਪੱਟਾ ਪਿਓਰ ਦਾ। ਦੁਪੱਟਾ ਕਿੰਨਾ ਪਿਆਰਾ ਹੈ। ਜਿਨ੍ਹਾਂ ਨੇ ਸਿਰ ਤੇ ਵੀ ਲੈਣਾ ਹੁੰਦਾ ਦੁਪੱਟਾ, ਬੈਸਟ ਸੂਟ ਹੈ ਉਹਨਾਂ ਲਈ। ਇਹ ਲੁੱਕ ਆ ਜਾਣੀ ਜੀ ਸੂਟ ਦੀ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹ ਦੋ ਸੂਟ, ਦੋ ਕਲਰ ਦਿਖਾਏ ਆ ਇੱਕ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਪੀਚ ਬਦਾਮੀ ਜਿਹਾ ਕਲਰ ਹੈ। ਇਹਨਾਂ ਦੀ ਸਭ ਤੋਂ ਜ਼ਿਆਦਾ ਸੇਲ ਹੈ ਜੀ ਗਰਮੀਆਂ ਦੇ ਵਿੱਚ ਸੂਟਾਂ ਦੀ, ਕਿਉਂਕਿ ਆਪਾਂ ਨੂੰ ਕੋਈ ਫੰਕਸ਼ਨ ਹੁੰਦਾ, ਹੋਰ ਕੋਈ ਕੱਪੜਾ ਪਾਉਣ ਨੂੰ ਦਿਲ ਨਹੀਂ ਕਰਦਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਇਹਦਾ ਵੀ। ਇਹ ਸਾਰਾ ਇਹ ਜਿਹੜਾ ਤੁਹਾਨੂੰ ਇਹ ਦਿਖ ਰਿਹਾ, ਇਹ ਸਾਰੀ ਆਊਟਲਾਈਨ ਕੀਤੀ ਹੋਈ ਹੈ ਵਰਕ ਦੇ ਨਾਲ। ਪਿਆਰਾ ਵਰਕ ਪੂਰੀ ਸ਼ਰਟ ਤੇ, ਬਹੁਤ ਸੋਹਣਾ ਸੈਲਫ ਦੇ ਵਿੱਚ ਹੈ, ਫਲਾਵਰ ਪ੍ਰਿੰਟਿੰਗ ਦੇ ਵਿੱਚ ਬਹੁਤ ਸੋਹਣਾ ਪੀਚ ਬਦਾਮੀ ਜਿਹਾ ਰੰਗ ਹੈ, ਨਾਲ ਸੇਮ ਕਲਰ ਦੀ ਮਸਲੀਨ ਦੀ ਬਾਟਮ ਹੈ ਜੀ, ਪਿਓਰ ਮਸਲੀਨ ਦੀ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ ਮਲਟੀ ਕਲਰ ਦੇ ਵਿੱਚ। ਇਹ ਦੁਪੱਟਾ ਕਿੰਨਾ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਸ ਡਿਜ਼ਾਈਨ 'ਚ ਇਹ ਸਿੰਗਲ ਹੈ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਸੋਹਣਾ ਗ੍ਰੇ ਬੇਸ ਹੈ, ਫਰੋਜ਼ੀ ਕਲਰ ਦੇ ਕੰਟਰਾਸਟ ਦੇ ਨਾਲ, ਲਾਈਟ ਜਿਹਾ ਫਰੋਜ਼ੀ ਕਲਰ ਦਾ ਹੀ ਬਾਟਮ ਹੈ ਜੀ ਨਾਲ, ਜਿਸ ਕਲਰ ਦਾ ਵਰਕ ਤੇ ਫਲਾਵਰ ਪ੍ਰਿੰਟਿੰਗ ਹੈ। ਸ਼ਰਟ ਵੀ ਸੈਲਫ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਸੈਲਫ ਦੇ ਵਿੱਚ ਸ਼ਰਟ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਘੇਰੇ ਤੱਕ ਉੱਪਰ ਤੋਂ ਲੈ ਕੇ ਸਾਰਾ ਆਰੀ ਵਰਕ ਜਿਹੜਾ ਵੀ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਕੀਤਾ ਹੋਇਆ ਤੇ ਬੜੀ ਸੋਹਣੀ ਬਰੀਕ ਵੇਲ ਘੇਰੇ ਤੇ ਬਣੀ ਹੋਈ ਹੈ। ਕੰਟਰਾਸਟ ਦੇਖੋ ਕਿੰਨਾ ਪਿਆਰਾ। ਇਹ ਬਾਟਮ ਹੈ ਜੀ ਨਾਲ ਪਿਓਰ ਮਸਲੀਨ ਦੀ, ਲਾਈਟ ਗ੍ਰੇ ਸੈਲਫ ਦੇ ਵਿੱਚ ਸ਼ਰਟ ਤੇ ਨਾਲ ਇਹ ਵਾਲੀ ਬਾਟਮ।
ਪਿਓਰ ਦਾ ਦੁਪੱਟਾ ਨਾਲ। ਬਹੁਤ ਸੋਹਣਾ ਸੂਟ ਹੈ, 2200 ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ। ਬੜਾ ਸੋਹਣਾ ਮਹਿੰਦੀ ਗ੍ਰੀਨ ਜਿਹਾ ਕਲਰ ਹੈ, ਬਹੁਤ ਸੋਹਣਾ ਲਾਈਟ ਗ੍ਰੀਨ ਦੇ ਵਿੱਚ ਬਾਟਮ ਦਾ ਦੱਸ ਰਹੀ ਹਾਂ ਮੈਂ ਕਲਰ। ਸ਼ਰਟ ਗ੍ਰੇ ਬੇਸ 'ਚ ਹੀ ਰਹਿਣੀ ਹੈ, ਕੰਟਰਾਸਟ ਦੇ ਵਿੱਚ ਹੈ। ਬੜੇ ਸੋਹਣੇ ਸੂਟ ਇਹ, ਸਾਰਾ ਵਰਕ ਕੀਤਾ ਹੋਇਆ, ਘੇਰੇ ਤੱਕ ਪੂਰਾ ਹੈਵੀ ਵਰਕ ਹੈ ਜੀ। ਨਾਲ ਗ੍ਰੀਨ ਕਲਰ ਦੀ ਕੰਟਰਾਸਟ ਦੇ ਵਿੱਚ ਬਾਟਮ ਹੈ ਜੀ। ਦੇਖੋ, ਇਹ ਬਾਟਮ ਆ ਜਾਣੀ ਹੈ ਨਾਲ, ਗ੍ਰੇ ਤੇ ਗ੍ਰੀਨ ਦਾ ਕੰਟਰਾਸਟ। ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ ਸੂਟਾਂ ਦੇ ਨਾਲ। ਜਾਰਜਟ ਦੀ ਸੈਲਫ ਦੇ ਵਿੱਚ ਬਾਟਮ, ਸੈਲਫ ਦੇ ਵਿੱਚ ਸੌਰੀ ਸ਼ਰਟ, ਤੇ ਨਾਲ ਹੈਗਾ ਇਹ ਦੁਪੱਟਾ ਪਿਓਰ ਦਾ। ਇਹ ਲੁੱਕ ਆ ਜਾਣੀ ਜੀ ਸੂਟ ਦੀ 2200 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ, ਗ੍ਰੇ ਤੇ ਪਰਪਲ ਦਾ ਕੰਟਰਾਸਟ ਹੈ। ਪਿਆਰਾ ਸੂਟ। ਬਹੁਤ ਸੋਹਣਾ ਵਰਕ ਸਾਰੀ ਸ਼ਰਟ ਤੇ ਹੋਇਆ, ਪੂਰਾ ਹੈਵੀ ਵਰਕ ਹੈ ਜੀ ਪੂਰੀ ਸ਼ਰਟ ਤੇ, ਤੇ ਨਾਲ ਕੰਟਰਾਸਟ ਬਾਟਮ। ਇਹ ਦੇਖੋ ਪਰਪਲ, ਬਹੁਤ ਸੋਹਣਾ ਲਾਈਟ ਜਿਹਾ ਪਰਪਲ ਕਲਰ ਹੈ ਦਾ ਕੰਬੀਨੇਸ਼ਨ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਆਪਣੇ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ, ਇਹ ਦੇਖੋ ਗ੍ਰੀਨ ਤੇ ਲਾਈਟ ਗ੍ਰੀਨ ਜਿਹਾ ਕਲਰ ਹੈ। ਆ ਜਾਣੀ ਹੈ ਵਰਕ ਦੇ ਵਿੱਚ। ਸਾਰਾ ਵਰਕ ਕੀਤਾ ਹੋਇਆ, ਘੇਰੇ ਤੱਕ ਬਹੁਤ ਸੋਹਣਾ ਵਰਕ ਹੈ, ਪੂਰਾ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਆ ਜਾਣੀ ਹੈ ਜੀ ਬਾਟਮ ਨਾਲ। ਪਿਓਰ ਮਸਲੀਨ ਦੀ ਬਾਟਮ ਹੈ ਹਰੇਕ ਸੂਟ ਦੇ ਨਾਲ, ਤੇ ਪਿਓਰ ਦਾ ਹੀ ਦੁਪੱਟਾ, ਕਿੰਨਾ ਪਿਆਰਾ ਦੁਪੱਟਾ।
2200 ਪ੍ਰਾਈਸ ਹੈ। ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਇਆ ਤੁਹਾਨੂੰ, ਚਾਰ ਕਲਰ, 2200 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸੇਮ ਜਾਰਜਟ ਦੀ ਉਹ ਸ਼ਰਟ ਹੈ ਜੀ, ਬੜੀ ਸੋਹਣੀ ਫਰੋਜ਼ੀ ਕਲਰ ਦੇ ਵਿੱਚ ਹੈ ਇਹ ਸੂਟ, ਬਹੁਤ ਪਿਆਰਾ। ਸੈਲਫ ਦੇਖੋ ਕਿੰਨੀ ਸੋਹਣੀ ਹੈ, ਬਹੁਤ ਸੋਹਣੀ ਛੋਟੀ ਬੂਟੀ ਦੇ ਵਿੱਚ ਸੈਲਫ ਹੈ ਪ੍ਰਿੰਟਿੰਗ। ਤੇ ਇਹ ਹੈਗਾ ਘੇਰੇ ਵਰਕ ਦੇ ਵਿੱਚ, ਦੇਖੋ ਪੂਰਾ ਹੈਵੀ ਘੇਰਾ ਬਣਿਆ ਹੋਇਆ। ਕਈਆਂ ਨੂੰ ਉੱਪਰ ਦਾ ਡਿਜ਼ਾਈਨ ਨਹੀਂ ਪਸੰਦ ਹੁੰਦਾ, ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਫਰੋਜ਼ੀ ਜਿਹਾ ਕਲਰ ਹੈ, ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ। ਤੇ ਨਾਲ ਸੇਮ ਕਲਰ ਦੀ ਮੈਚਿੰਗ ਮਸਲੀਨ ਦੀ ਬਾਟਮ ਹੈ ਜੀ, ਨਾਲ ਫਰੋਜ਼ੀ ਜਿਹੇ ਕਲਰ ਦੀ, ਉਹ ਡਿਫਰੈਂਟ ਜਿਹਾ ਫਰੋਜ਼ੀ ਕਲਰ ਹੈ। ਤੇ ਨਾਲ ਪਿਓਰ ਦਾ ਹੀ ਦੁਪੱਟਾ। ਇਹ ਆ ਗਿਆ ਪਿਓਰ ਦਾ ਦੁਪੱਟਾ ਨਾਲ, ਬੜਾ ਸੋਹਣਾ ਪ੍ਰਿੰਟ ਦੇ ਵਿੱਚ। ਇਹ ਲੁੱਕ ਆ ਗਈ। ਪ੍ਰਾਈਸ ਹੈਗਾ 2200, 2200 ਪ੍ਰਾਈਸ। ਇਹ ਸੇਮ ਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਬੜਾ ਸੋਹਣਾ ਗ੍ਰੇ ਕਲਰ ਹੈ। ਸੇਮ ਦੇ ਵਿੱਚ ਗ੍ਰੇ ਕਲਰ, ਸੈਲਫ ਬੂਟੀ ਦੇ ਨਾਲ। ਇਹ ਘੇਰੇ ਤੇ ਵਰਕ ਆ ਗਿਆ ਸਾਰਾ, ਸੋਹਣਾ ਵਰਕ। ਬੜਾ ਪਿਆਰਾ ਹੈਵੀ ਵਰਕ। ਪਿਓਰ ਦਾ ਦੁਪੱਟਾ ਨਾਲ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਗ੍ਰੀਨ ਕਲਰ, ਬੜਾ ਸੋਹਣਾ ਅੰਗੂਰੀ ਗ੍ਰੀਨ ਜਿਹਾ ਕਲਰ ਹੈ ਜੀ। ਸੈਲਫ ਦੇ ਵਿੱਚ ਸ਼ਰਟ ਆ ਗਈ, ਪਿਓਰ ਮਸਲੀਨ ਦੀ ਬਾਟਮ ਹੈ ਨਾਲ ਸੇਮ ਕਲਰ ਦੀ, ਤੇ ਘੇਰੇ ਤੇ ਹੈਵੀ ਵਰਕ, ਪੂਰਾ ਹੈਵੀ ਵਰਕ ਹੈ ਜੀ ਘੇਰੇ ਤੇ।
ਤੇ ਨਾਲ ਹੈਗਾ ਪਿਓਰ ਦਾ ਦੁਪੱਟਾ ਨਾਲ ਦਾ ਵੀ ਸੇਮ। ਇਹ ਲੁੱਕ ਆ ਜਾਣੀ ਜੀ ਸੂਟ ਦੀ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਡਸਟੀ ਪਿੰਕ ਜਿਹਾ ਕਲਰ ਅਲੱਗ ਜਿਹੀ, ਪਿਆਜੀ ਪਿੰਕ ਕਲਰ ਵੀ ਕਹਿ ਸਕਦੇ ਹਾਂ। ਸੈਲਫ ਦੇ ਵਿੱਚ ਆ ਗਈ ਸ਼ਰਟ ਪੂਰੀ, ਘੇਰੇ ਤੇ ਹੈਵੀ ਵਰਕ ਹੈ। ਇਹ ਲੁੱਕ ਆ ਜਾਣੀ ਪਿਓਰ ਮਸਲੀਨ ਦੀ ਸੇਮ ਬਾਟਮ ਨਾਲ। ਤੇ ਨਾਲ ਪਿਓਰ ਦਾ ਦੁਪੱਟਾ। ਸੋਹਣਾ ਸੂਟ 2200 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਜਾਰਜਟ ਦੇ ਵਿੱਚ ਸੂਟ ਦਿਖਾਇਆ। ਜਾਰਜਟ ਦੀ shirt with work, pure muslin the 3 metre the bottom ਤੇ ਪਿਓਰ ਦਾ ਦੁਪੱਟਾ, 2200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਬਰਬਰੀ ਦੇ ਸੂਟ ਵਿਦ ਵਰਕ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਜੀ ਸੂਟਾਂ ਦੇ ਨਾਲ। ਬੜਾ ਸੋਹਣਾ ਲਵੈਂਡਰ ਪਰਪਲ ਕਲਰ ਹੈ, light purple lavender colour, digital print ਦੇ ਨਾਲ ਸਾਰਾ ਵਰਕ ਹੋਇਆ ਜਿਹਦੇ ਤੇ। ਪਿਓਰ ਬਰਬਰੀ ਦੇ ਵਿੱਚ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ, ਇਹ ਸਾਰਾ ਡਿਜੀਟਲ ਪ੍ਰਿੰਟਿੰਗ ਹੋਈ ਹੈ ਤੇ ਨਾਲ ਹੋਇਆ ਵਰਕ। ਫਲਾਵਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ, ਘੇਰੇ ਤੇ ਵੀ ਸਾਰਾ ਡਿਜੀਟਲ ਪ੍ਰਿੰਟ ਤੇ ਨਾਲ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ। ਇਹ ਫਰੰਟ ਆ ਜਾਣਾ, ਇਹ ਬਾਜ਼ੂ ਆ ਜਾਣੀ ਹੈ ਜੀ ਸ਼ਰਟ ਦੀਆਂ। ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ ਨਾਲ 3 ਮੀਟਰ ਦੀ ਤੇ ਬਰਬਰੀ ਔਰ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ। ਇਹ ਦੇਖੋ ਬਰਬਰੀ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਇਹ ਲੁੱਕ ਆ ਜਾਣੀ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਬਿਲਕੁਲ ਲਾਈਟ ਫਰੋਜ਼ੀ ਕਲਰ ਹੈ ਜੀ। ਗਰਮੀਆਂ ਦੇ ਫੰਕਸ਼ਨਲ ਸੂਟ ਹੈ ਜੀ ਇਹ। ਸੋਹਣਾ ਵਰਕ, ਘੇਰੇ ਤੇ ਵੀ ਹੈਵੀ ਵਰਕ ਹੈ। ਬਾਜ਼ੂ ਆ ਗਈਆਂ ਸਾਈਡ ਤੇ। ਬਰਬਰੀ ਦੀ ਸ਼ਰਟ ਨਾਲ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਬਰਬਰੀ ਦਾ 2.5 ਮੀਟਰ ਦਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਜਿਹੜਾ ਬਰਬਰੀ ਸਟੱਫ ਹੁੰਦਾ, ਜ਼ਿਆਦਾ ਇਹਦੇ ਤੇ ਵਲ ਨਹੀਂ ਪੈਂਦੇ ਹੈਗੇ, ਬਹੁਤ ਸੌਫਟ ਰਹਿੰਦਾ ਜੀ ਇਹ। ਇਹ ਲੁੱਕ ਆ ਜਾਣੀ ਸੂਟ ਦੀ।
2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਬਰਬਰੀ ਦੇ ਡਿਜੀਟਲ ਪ੍ਰਿੰਟ ਦੇ ਵਰਕ ਦੇ ਵਿੱਚ ਦਿਖਾਏ ਆ, 2800 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.